ਝਾੜੂ ਨੂੰ ਕਿਵੇਂ ਤੀਲਾ ਤੀਲਾ ਕੀਤਾ?
ਕਰਤਾ ਜੀ, ਕਰਤਾ ਅਸੀਂ।
ਤੀਲਾ ਤੀਲਾ ਕਿਉਂ ਕੀਤਾ?
ਅਸੀਂ ਕਰਤਾ ਜੀ, ਸਾਨੂੰ ਸੋਮੀ ਅਕਾਲੀ ਦਲ, ਸੋਮੀ ਅਕਾਲੀ ਦਲ।
ਦੋਨੇ ਚੀਜ਼ਾਂ ਹੋਣਗੀਆਂ ਬਾਈ, ਅਕਾਲੀ ਦਲ ਤਾਂ ਆ ਗਏ, ਡਾਇਨਾਸੌਰ ਵੀ ਆਉਣਗੇ, ਦੋ ਹਜ਼ਾਰ ਸਤਾਈ ਚ ਅਕਾਲੀ ਦਲ ਵੀ ਆਊਗਾ।
ਲੋਕਾਂ ਦਾ ਤੀਲਾ ਤੀਲਾ ਕਰਤਾ ਝਾੜੂ। ਆਮ ਆਦਮੀ ਪਾਰਟੀ ਵਾਲੇ ਤਾਂ ਆਪਣੀਆਂ ਪੱਗਾਂ ਜਿਹੀਆਂ ਲੁਕਾਉਂਦੇ ਫਿਰਨਗੇ ਵੀ ਪਤਾ ਨਾ ਲੱਗ ਜਾਵੇ ਅਸੀਂ ਆਮ ਆਦਮੀ ਪਾਰਟੀ ਵਾਲੇ ਆ।
ਖਿਲਾਰਤਾ ਝਾੜੂ, ਮੌਕੇ ਦੀ ਸਰਕਾਰ ਸੀ ਇਹਨਾਂ ਦੀ।
ਝਾੜੂ ਦਾ ਤੀਲਾ ਤੀਲਾ ਕਰਤਾ ਔਰ ਆਪਾਂ ਨੀਂਹ ਰੱਖਤੀ ਆ ਦੋ ਹਜ਼ਾਰ ਸਤਾਈ ਦੀ। ਭਗਵੰਤ ਮਾਨ ਦੇ ਮੂੰਹ ਤੇ ਕਰਾਰੀ ਚਪੇੜ। ਇਹ ਜਿਹੜੇ ਕਹਿੰਦੇ ਸੀ ਅਕਾਲੀ ਦਲ ਦਾ ਭਵਿੱਖ ਖਾਤਮਾ ਤੇ ਸੁਖਬੀਰ ਬਾਦਲ ਆਉਂਦਾ ਨਹੀਂ ਬਾਈ, ਆ ਅਕਾਲੀ ਦਲ ਦੇ ਡਾਇਨਾਸੌਰ ਫਿਰਦੇ ਆ।
ਇਹਨਾਂ ਨੂੰ ਇੱਥੋਂ ਦਫਾ ਕਰੋ। ਇੱਕ ਵਾਰੀ ਦਾ ਮੌਕਾ ਮੰਗਿਆ ਸੀ, ਆਪਾਂ ਦੇਤਾ ਸੀ, ਪਰ ਇੱਕ ਵਾਰੀ ਚ ਡੱਕਾ ਨਹੀਂ ਸਮਾਰਿਆ ਇਹਨਾਂ ਨੇ।
ਫਿਰ ਝਾੜੂ ਵੀ ਕਹਿੰਦਾ ਸਾਡੇ ਵੀ ਭਮੱਕੜ ਬੈਠੇ ਆ ਕਹਿੰਦਾ।
ਹੁਣ ਝਾੜੂ ਸਾਰਾ ਖਿੱਲਰ ਚੁੱਕਿਆ, ਤੀਲਾ ਤੀਲਾ ਹੋ ਗਿਆ।
ਇਸ ਵੇਲੇ ਭੁੱਚੋ ਕਲਾਂ ਦੇ ਵਿੱਚ ਆ ਹਜੂਮ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕਾਂ ਦਾ ਤੁਸੀਂ ਦੇਖ ਰਹੇ ਹੋ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੇ ਝੰਡੀ ਗੱਡ ਦਿੱਤੀ ਹੈ। ਇੱਥੇ ਝਾੜੂ ਨੂੰ ਤੀਲਾ ਤੀਲਾ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇ। ਆਪਾਂ ਥੋੜੇ ਥੋੜੇ ਇਹਨੂੰ ਹੋ ਜਾਈਏ, ਆਪਾਂ ਜਾਮ ਨਾ ਲਾਈਏ, ਇਹਨੂੰ ਹੋ ਜਾਈਏ, ਜਾਮ ਲੱਗ ਜੂਗਾ। ਆਪਾਂ ਇੱਧਰ ਨੂੰ ਹੋ ਜਾਈਏ, ਮਾੜਾ ਮਾੜਾ ਜਾਮ ਨਾ ਲਾਈਏ। ਤਾਂ ਦੇਖ ਸਕਦੇ ਹੋ ਕਿ ਇਹ ਬਾਪੂ ਝਾੜੂ ਨੂੰ ਕਿਵੇਂ ਤੀਲਾ ਤੀਲਾ ਕੀਤਾ ਹੈ।
ਕਰਤਾ ਜੀ, ਕਰਤਾ ਅਸੀਂ।
ਤੀਲਾ ਤੀਲਾ ਕਿਉਂ ਕੀਤਾ?
ਅਸੀਂ ਕਰਤਾ ਜੀ, ਸਾਨੂੰ ਸੋਮੀ ਅਕਾਲੀ ਦਲ, ਸੋਮੀ ਅਕਾਲੀ ਦਲ, ਸੋਮੀ।
ਇਹ ਵੋਟਰਾਂ ਨੇ ਕੀਤਾ, ਅਸੀਂ ਨਹੀਂ ਕੀਤਾ, ਵੋਟਰਾਂ ਨੇ ਕੀਤਾ।
ਇਹ ਤਾਂ ਇਹ ਤਾਂ ਕਹਿੰਦੇ ਸੀ ਵੀ ਇਹ ਤਾਂ ਇਹ ਕਹਿੰਦੇ ਸੀ, ਕਹਿੰਦੇ ਡਾਇਨਾਸੌਰ ਨਹੀਂ ਆਉਂਦੇ ਨਾ ਅਕਾਲੀ ਦਲ ਆਉਂਦੇ।
ਜਿਉਂਦੀ ਜਾਗਦੀ ਤਸਵੀਰ ਤੁਹਾਡੇ ਸਾਹਮਣੇ ਆ। ਇਹ ਜੋ ਬਜ਼ੁਰਗਾਂ ਨੇ ਸਿੱਟਾ ਇਹ ਤੀਲਾ ਤੀਲਾ ਕੀਤਾ, ਲੋਕਾਂ ਨੇ ਤੀਲਾ ਤੀਲਾ ਕਰਤਾ ਝਾੜੂ। ਆਮ ਆਮ ਆਦਮੀ ਪਾਰਟੀ ਵਾਲੇ ਤਾਂ ਆਪਣੀਆਂ ਪੱਗਾਂ ਜਿਹੀਆਂ ਲੁਕਾਉਂਦੇ ਫਿਰਨਗੇ ਵੀ ਪਤਾ ਨਾ ਲੱਗ ਜਾਵੇ ਅਸੀਂ ਆਮ ਆਦਮੀ ਪਾਰਟੀ ਵਾਲੇ ਆ। ਸ਼੍ਰੋਮਣੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਕੀਤੇ ਹੋਏ ਕੰਮ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਕੀਤੇ ਹੋਏ ਕੰਮ ਲੋਕਾਂ ਨੇ ਯਾਦ ਕੀਤੇ ਆ। ਅੱਜ ਲੋ- ਪੰਜਾਬ ਦੇ ਲੋਕ ਅਕਾਲੀ ਦਲ ਦਾ ਸਾਥ ਦੇ ਰਹੇ ਆ। ਇਹ ਤੁਹਾਡੇ ਜਿਉਂਦੇ ਜਾਗਦੀ ਤਸਵੀਰ ਤੁਹਾਡੇ ਸਾਹਮਣੇ ਆ। ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ ਅਕਾਲੀ ਦਲ ਦੇ ਹੋਣਗੇ, ਬਲਾਕ ਸਾਹਿਬ ਦੀ ਮੈਂਬਰ ਵੀ ਅਕਾਲੀ ਦਲ ਦੇ ਹੋਣਗੇ ਤੇ ਆਉਣ ਵਾਲੇ ਸਮੇਂ ਸੇਮਾ ਸੇਮਾ ਪਿੰਡ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪੰਜਾਬ ਦੀ ਸਰਕਾਰ ਵੀ ਅਕਾਲੀ ਦਲ ਦੀ ਹੋਏਗੀ।
ਇਹ ਫਿਰ ਆਓ ਆ- ਆਓਗੇ ਆਓਗੇ ਸਤਾਈ ਚ ਆਓਗੇ?
ਹਾਂ ਹਾਂ, ਆਵਾਂਗੇ, ਆਵਾਂਗੇ।
ਸੇਮਾ ਸੇਮਾ ਪਿੰਡ ਗਿਆਰਾਂ ਸੌ ਦੀ ਲੀਡ ਲੈਤੀ ਹੈ, ਗਿਆਰਾਂ ਸੌ ਗਿਆਰਾਂ ਸੌ ਦੀ।
ਸੇਮੇ ਪਿੰਡ ਚੋਂ ਗਿਆਰਾਂ ਸੌ ਦੀ ਅਕਾਲੀ ਦਲ ਨੇ ਝਾੜੂ ਖਤਮ।
ਪੁੱਛੋ ਜੋਨ ਡਾਇਨਾਸੌਰ ਆ ਚੁੱਕੇ ਹੈ।
ਵੀਰ ਸੁਖਬੀਰ
ਇਹ ਤਾਂ ਇਹ ਤਾਂ ਕਹਿੰਦੇ ਸੀ ਨਾ ਡਾਇਨਾਸੌਰ ਆਉਣ ਨਾ ਅਕਾਲੀ ਦਲ ਆਵੇ।
ਦੋਨੇ ਚੀਜ਼ਾਂ ਆਉਣਗੀਆਂ ਬਾਈ, ਅਕਾਲੀ ਦਲ ਤਾਂ ਆ ਗਏ, ਡਾਇਨਾਸੌਰ ਵੀ ਆਉਣਗੇ, ਦੋ ਹਜ਼ਾਰ ਸਤਾਈ ਚ ਅਕਾਲੀ ਦਲ ਵੀ ਆਊਗਾ।
ਝਾੜੂ ਵਾਲੇ ਤਾਂ ਕਹਿੰਦੇ ਕੰਮ ਹੀ ਬਹੁਤ ਕੀਤੇ ਆ, ਫਿਰ ਕਿਵੇਂ ਹਾਰ ਗਏ?
ਆ ਆ ਖਿਲ ਰਿਹਾ ਪਿਆ ਬਾਈ, ਇੱਥੇ ਖਿਲ ਰਿਹਾ ਪਿਆ।
ਹਾਂ,
ਇਹ ਬਾਈ ਦਿਨੇ ਇਹ ਦਿਨੇ ਸੁਪਨੇ ਲੈਂਦੇ ਸੀ ਬਾਈ। ਬਾਜੀ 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 ਬਾਈ ਜੀ, ਇਹ ਦਿਨੇ ਸੁਪਨੇ ਲੈਂਦੇ ਸੀ, ਸੁਪਨੇ ਰਾਤ ਨੂੰ ਆਉਂਦੇ ਆ।
ਕੈਮਰਾ ਛੱਡ ਦੋ, ਕੈਮਰਾ ਛੱਡ ਦੋ, ਫੋਟੋ ਹੀ ਨਹੀਂ ਆਉਣੀ, ਫਾਇਦਾ ਕੀ? ਹਾਂ
ਇਹ ਰਾਤ ਨੂੰ ਆਪਾਂ ਜਹਾਜ਼ ਤੇ ਨਹੀਂ ਚੜ੍ਹ ਜਾਂਦੇ, ਠੀਕ ਹੈ?
ਹਾਂ
ਇਹ ਦਿਨੇ ਵੀ ਚੜ੍ਹਦੇ ਰਹੇ ਆ।
ਹਾਂ
ਉਹ ਲੋਕਾਂ ਨੂੰ ਦੀਂਦੇ ਆ ਕੰਮ ਕਿੱਥੇ ਹੋਇਆ, ਕਦੋਂ ਹੋਇਆ, ਦਿਖਾਵੇ ਕੋਈ।
ਹਾਂ
ਜਿਹੜੇ ਕੰਮ ਹੋਇਆ ਉਹ ਅਕਾਲੀ ਦਲ ਦੀ ਸਰਕਾਰ 'ਚ ਹੋਇਆ, ਜਿਉਂਦੀ ਜਾਗਦੀ ਤਸਵੀਰ ਆ।
ਹਾਂ ਹਾਂ
ਜੋ ਇਹ ਲੋਕਾਂ ਦਾ ਇਕੱਠ ਦੱਸਦਾ, ਸੁਖਬੀਰ ਬਾਦਲ ਦੇ, ਵੱਡੇ ਬਾਦਲ ਸਾਹਿਬ ਦੇ, ਸ਼੍ਰੋਮਣੀ ਅਕਾਲੀ ਦਲ ਦੇ ਇਹ ਕੰਮ ਬੋਲਦੇ ਆ ਜੀ। ਲੋਕ ਕਿਹੜਾ ਡਰਾ ਲਏ ਸੀ, ਲੋਕ ਬਹਿ ਗਏ ਸ਼ਾਂਤ ਹੋ ਕੇ ਵੀ ਤੇ ਮੁੜ ਕੇ ਨਹੀਂ ਹੋਣਾ, ਪਰ ਗੱਲ ਸਾਮੀ ਹੋ ਗਈ, ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਦਲ ਦੀ ਸਰਕਾਰ ਵੀ ਆਊਗੀ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਤਾਂ ਸੁਖਬੀਰ ਬਾਦਲ ਦਾ ਸਵਾਲ, ਕਹਿੰਦੇ ਯਾਰ ਹੋਰ ਗੱਲ ਕਰੋ, ਸੁਖਬੀਰ ਬਾਦਲ ਦਾ ਨਾਂ ਹੀ ਨਾ ਲਓ।
ਵੇਖੋ, ਜਿਹੜਾ ਲੋਕਾਂ ਸਟੇਜਾਂ ਤੋਂ ਪੈਸੇ ਚੁਗਣ ਵਾਲਾ ਬੰਦਾ, ਉਹ ਕਮਲੇ ਲੋਕਾਂ ਨੂੰ ਮੁੱਖ ਮੰਤਰੀ ਬਣਾਤਾ, ਮੈਨੂੰ ਸਮਝ ਨਹੀਂ ਆਉਂਦੀ।
ਹਾਂ ਹਾਂ,
ਮੇਰੀ ਕਮੈਂਟਰੀ ਕਰਕੇ ਗਿਆ ਬੰਦਾ ਉਹ, ਮੇਰੀ ਕਮੈਂਟਰੀ ਕਰਕੇ ਗਿਆ ਜੀ ਚੀਮੇ ਜੋਧਪੁਰ, ਕਹਿੰਦਾ ਪੁੱਛੋ ਤੁਸੀਂ ਖੜ ਜਾਓ, ਅੱਜ ਗੇਮ ਤੁਹਾਡੇ ਕੋਲੇ ਆ, ਮੈਨੂੰ ਸਟੇਜ ਤੇ ਚੜ੍ਹ ਫਿਰ ਮੇਰੇ ਕੋਲੇ ਹੋਊਗੀ।
ਅੱਛਾ, ਤੁਸੀਂ ਕਬੱਡੀ ਖੇਡਦੇ ਰਹੇ ਹੋ? ਹਾਂ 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 ਹਾਂ
ਪਰ ਇਹ ਡਬਕੀ ਖੜਕਾਉਣਾ ਬੰਦਾ ਸੀ, ਡਬਕੀ ਖੜਕਾ ਕੇ ਖੜਕਾ ਕੇ
ਹਾਂ ਹਾਂ
ਬਾਈ ਜੱਗਾ ਕਲਿਆਣ ਸਿਰਾ ਬਾਈ, ਉਹਨੂੰ ਲੱਖ ਲੱਖ ਮੁਬਾਰਕਾਂ ਸਾਡੇ ਪੁੱਚੇ ਹਲਕੇ ਤੋਂ ਬਾਈ ਜਗਸੀਰ ਸਿੰਘ ਕਲਿਆਣ ਸੁੱਖਾ।
Thank you ਵੀਰਾ,
ਹਾਂਜੀ ਹਾਂਜੀ ਹਾਂਜੀ।
ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੋਈ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਜਿਹੜਾ ਕਹਿੰਦੇ ਸੀ ਲੋਕ ਆਏ ਆ ਜੀ ਆਏ ਆ, ਝਾੜੂ ਆ ਖਲਿਆਰਾ ਪਿਆਗਾ, ਖਿਲਾਰਤਾ ਝਾੜੂ। ਮੌਕੇ ਦੀ ਸਰਕਾਰ ਸੀ ਇਹਨਾਂ ਦੀ, ਇੰਨਾ ਧੱਕਾ ਕਰਿਆ ਇਹਨਾਂ ਲੋਕਾਂ ਨਾਲ। ਅਸੀਂ ਕਹਿੰਦੇ ਹੈਗੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਰਹੂਗਾ ਵੀ ਤੇ ਹੈ ਵੀ। ਅਕਾਲੀ ਦਲ ਨੇ ਕੰਮ ਕੀਤੇ ਆ।
ਹਾਂ ਹਾਂਜੀ ਹਾਂਜੀ, ਆਜੋ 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 ਆਜੋ।
ਸ਼੍ਰੋਮਣੀ ਅਕਾਲੀ ਪਾਰਟੀ ਜਿੰਦਾਬਾਦ। ਵੀਰ ਜੀ, ਮੈਂ ਸਾਰਿਆਂ ਨੂੰ ਵੀਰਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਹੜਾ ਅੱਜ ਤੁਸੀਂ ਰਲ ਮਿਲ ਕੇ ਝਾੜੂ ਦਾ ਤੀਲਾ ਹਾਂ ਝਾੜੂ ਦਾ ਤੀਲਾ ਤੀਲਾ ਕਰਤਾ ਔਰ ਆਪਾਂ ਨੀਂਹ ਰੱਖਤੀ ਆ ਦੋ ਹਜ਼ਾਰ ਸਤਾਈ ਦੀ।
ਆਉਂਗੇ ਸਤਾਈ ਚ, ਆਉਂਗੇ ਸਤਾਈ ਚ ਆਉਂਗੇ।
ਬੋਲੇ ਸੋ ਨਿਹਾਲ।
ਅਕਾਲੀ ਦਲ ਦੇ ਵਰਕਰਾਂ ਦੇ ਉੱਪਰ, ਅਕਾਲੀ ਦਲ ਦੇ ਵਰਕਰਾਂ ਦੇ ਉੱਪਰ ਪਰਚੇ ਦੇ ਕੇ ਵੀ ਇਹਨਾਂ ਨੇ ਦੇਖ ਲਏ, ਜੇਲ੍ਹਾਂ ਵਿੱਚ ਵੀ ਸੁੱਟ ਕੇ ਦੇਖ ਲਿਆ, ਪਰ ਅਕਾਲੀ ਦਲ ਘਬਰਾਇਆ ਨਹੀਂ, ਅਕਾਲੀ ਦਲ ਹੋਰ ਮਜ਼ਬੂਤ ਹੋਇਆ।
ਬੋਲੇ। ਸਤਿ ਸ਼੍ਰੀ ਅਕਾਲ ਜੀ। ਤੋਂਗਾ ਨਹੀਂ ਜਿੱਤ ਗਏ ਜੀ, ਜਿਵੇਂ ਝਾੜੂ ਆਇਆ ਸੀ ਉਵੇਂ ਤੀਲਾ ਤੀਲਾ ਕਰਤਾ।
ਅੱਛਾ, ਤੀਲਾ ਤੀਲਾ ਹੋ ਗਿਆ।
ਹਾਂ, ਤੀਲਾ ਤੀਲਾ, ਜਿਵੇਂ ਮਾਲਵੇ ਚ ਆਏ ਸੀਗੇ ਉਵੇਂ ਗਏ ਹੈਗੇ, ਇੱਕ ਵੀ ਸੀਟ ਨਹੀਂ ਮਿਲੀ ਗਈ।
ਉਹ ਤਾਂ ਕਹਿੰਦੇ ਸਤਾਈ ਚ ਦੁਬਾਰੇ ਸਰਕਾਰ ਬਣਾਉਣੀ ਆ।
ਆਊਗੀ ਆਊਗੀ, ਪ੍ਰਧਾਨ ਸਾਹਿਬ ਦੀ ਸਰਕਾਰ ਤਾਂ ਆਊਗੀ ਬਈ। ਹੁਣ ਝਾੜੂ ਵਾਲੇ ਕਿੱਥੋਂ ਆਉਣਗੇ, ਹੁਣ ਤਾਂ ਸੀਟ ਹੀ ਨਹੀਂ ਮਿਲੀ।
ਨਹੀਂ, ਝਾੜੂ ਵਾਲੇ ਕਹਿੰਦੇ ਆ।
ਇਹ ਤਾਂ ਗਏ।
ਆ ਛੱਡ ਦੋ, ਮੈਂ ਫੜਿਆ ਪਿਆ।
ਹਾਂਜੀ ਬਾਈ ਜੀ, ਬਾਈ ਜੀ ਆਪਾਂ ਘਰ ਦੇ ਵਿੱਚ ਵੀਹ ਦਿਨਾਂ ਦਾ ਰਾਸ਼ਨ ਲੈ ਕੇ ਆਉਣੇ ਆ, ਉਹਦੇ ਵਿੱਚ ਇੱਕ ਝਾੜੂ ਵੀ ਲੈ ਕੇ ਆਉਣੇ ਆ, ਉਹ ਸੱਤ ਦਿਨਾਂ 'ਚ ਤੀਲੇ ਤੀਲਾ ਹੋ ਜਾਂਦਾ ਹੈ। ਠੀਕ ਹੈ, ਆਪਣਾ ਰਾਸ਼ਨ ਮਹੀਨਾ ਕੱਟ ਜਾਂਦਾ ਹੈ। ਝਾੜੂ ਦੀ ਵੈਲਿਊ ਕੀ ਰਹੇਗੀ? ਸੱਤ ਦਿਨਾਂ 'ਚ ਤੀਲਾ ਤੀਲਾ, ਇਹ ਕਿਤੇ ਲਿਖਿਆ ਹੈ? ਐਨੇ।
ਇਹ ਇਹ ਹਜੂਮ ਆ, ਇਹ ਇਹ ਹਜੂਮ, ਇਹ ਹਜੂਮ ਆ।
ਬਾਈ ਜੀ, ਇਹ ਭਗਵੰਤ ਮਾਨ ਦੇ ਮੂੰਹ ਤੇ ਕਰਾਰੀ ਚਪੇੜ। ਇਹ ਜਿਹੜੇ ਕਹਿੰਦੇ ਸੀ ਅਕਾਲੀ ਦਲ ਦਾ ਭਵਿੱਖ ਖਾਤਮਾ ਤੇ ਸੁਖਬੀਰ ਬਾਦਲ ਆਉਂਦਾ ਨਹੀਂ, ਬਾਈ ਆ ਅਕਾਲੀ ਦਲ ਦੇ ਡਾਇਨਾਸੌਰ ਫਿਰਦੇ ਆ, ਦੇਖ ਲਓ। ਤੇ ਬਾਈ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਇਹ ਤੋਂ ਵੱਡੀ ਲੀਡ ਨਾਲ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਵਾਂਗੇ। ਤੇ ਜਿਹੜੇ ਤੁਸੀਂ ਆਹ ਬਦਲੇਖੋਰੀ ਦੀਆਂ ਨੀਤੀਆਂ ਦੀਆਂ ਭਾਵਨਾ ਨਾਲ ਛੱਡ ਦਿਓ, ਨਹੀਂ ਇਹ ਤੋਂ ਵੱਧ ਔਖੇ ਹੋਵੋਗੇ ਤੁਸੀਂ।
ਇਹ ਲੋਕਾਂ ਦੀਆਂ ਭਾਵਨਾਵਾਂ ਦੀ ਜਿੱਤ ਹੈ। ਲੋਕਾਂ ਨੇ ਅਕਾਲੀ ਦਲ ਦੇ ਪਿਛਲੇ ਕੀਤੇ ਹੋਏ ਕੰਮਾਂ ਨੂੰ ਵੋਟ ਪਾਈ ਹੈ। ਜਿਹੜੇ ਲੋਕ ਗੱਪ ਮਾਰਦੇ ਐ, ਜਿਨ੍ਹਾਂ ਨੇ ਨਿਰਾ ਝੂਠ ਬੋਲਿਆ, ਉਹਨਾਂ ਨੂੰ ਨਕਾਰਿਆ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਐਮਐਲਏ ਆਪਦੇ ਪਿੰਡਾਂ ਚੋਂ ਹਾਰ ਗਏ। ਇਹ ਸਿੱਧੇ ਦਾ ਸਿੱਧਾ ਸੰਕੇਤ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨ ਜਾ ਰਹੇ ਹੈ।
ਪੱਗ ਤਾਂ ਪੀਲੀ ਬੰਨੀ ਬੈਠੇ ਹੋ ਝਾੜੂ ਵਾਲਿਆਂ ਵਾਲੀ।
ਪੱਗ ਇਹ ਝਾੜੂ ਵਾਲਾ, ਇਹ ਅਕਾਲੀ ਦਲ ਦੀ ਪੱਗ ਹੈ।
ਅਕਾਲੀ ਦਲ ਦੀ ਜੀ, ਅਕਾਲੀ ਦਲ ਦੀ।
ਪੱਗ ਇਹਨਾਂ ਨੇ ਮੁੱਲ ਨਹੀਂ ਲਈ, ਇਹਨਾਂ ਇਹਨਾਂ ਨੂੰ ਤਾਂ ਪੱਗ ਦਾ ਮੁੱਲ ਹੀ ਨਹੀਂ ਪਤਾ।
ਮੇਰੇ ਨਾਲ ਨੌਜਵਾਨ ਵੀ ਨੇ, ਕੀ ਕਹੋਗੇ, ਕੀ ਕਹੋਗੇ? ਅੱਜ ਵੱਡੀ ਆ ਗਿਆ, ਅੱਜ ਵੱਡੀ ਜਿੱਤ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ।
ਪਹਿਲਾਂ ਤਾਂ ਅੱਜ ਸਭ ਦਾ ਧੰਨਵਾਦ ਜੀ, ਤੇ ਸਰਕਾਰ ਦਾ ਇੱਕ ਹੰਕਾਰ ਤੋੜਿਆ ਜਨਤਾ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਹੋਈ ਆ, ਤੇ ਹੁਣ ਡਾਇਨਾਸੌਰ ਵੀ ਵਾਪਸ ਆਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਊਗਾ।
ਛੱਡ ਦੋ, ਛੱਡ ਦੋ। ਹਾਂ, ਇਹ ਦੇਖ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਦਾ, ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਦਾ ਹਜੂਮ ਆ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਡਾਇਨਾਸੌਰ ਵੀ ਵਾਪਸ ਆਉਣਗੇ, ਸ਼੍ਰੋਮਣੀ ਅਕਾਲੀ ਦਲ ਵੀ ਵਾਪਸ ਆਊਗਾ। ਤਾਂ ਨਾਲ ਲੀਡਰ ਨੇ, ਆਜੋ ਆਜੋ ਆਜੋ। ਕੀ ਕਹੋਗੇ ਅੱਜ ਜਿੱਤ
ਇਹ
ਕੀ ਕਹੋਗੇ?
ਜਿ- ਜਿੰਨਾ ਜਿਨ੍ਹਾਂ ਨੇ ਜਿਤਾਇਆ, ਬਹੁਤ ਸੂਝਵਾਨ ਤੇ ਪੜ੍ਹੇ ਲਿਖੇ ਇਨਸਾਨ ਨੇਗੇ, ਜਿਹੜੇ ਬਹੁਤ ਸੋਹਣਾ ਕੰਮ ਕਰਨਗੇ, ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਜਾਣਗੇ।
ਕੀ ਕਹੋਗੇ? ਇਹ ਕਹਿੰਦੇ ਸੀ ਨਾ ਡਾਇਨਾਸੌਰ ਆਉਣ ਨਾ ਅਕਾਲੀ ਦਲ ਆਵੇ, ਕਹਿੰਦੇ ਹੁਣ ਤਾਂ ਬੀਤੇ ਵੇਲੇ ਦੀਆਂ ਬਾਤਾਂ ਅਕਾਲੀ ਦਲ।
ਤਰਨ ਤਾਰਨ 'ਚ ਜੋ ਸੇਵਾ ਕੀਤੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜੋ ਹਿੰਮਤ, ਜੋ ਜੁਰਤ ਦਾ ਕੰਮ ਕੀਤਾ, ਉਹਦੇ ਸਦਕਾ ਲੋਕਾਂ ਨੇ ਬਹੁਤ ਪਿਆਰ ਦਿੱਤਾ ਸਾਰੇ ਪੰਜਾਬ ਨੇ। ਅੱਜ ਅਸੀਂ ਸਾਰੇ ਜਿੱਤੇ ਹਾਂ। ਅਸੀਂ ਪੰਜਾਬ ਦੇ ਮੁੱਖ ਮੰਤਰੀ ਤੋਂ ਵੱਧ ਕੰਮ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਕਾਕਾ ਸਰਪੰਚ ਸਾਹਿਬ ਕਰਨਗੇ। ਮੁੱਖ ਮੰਤਰੀ ਤੋਂ ਓਨੇ ਕੰਮ ਨਹੀਂ ਹੋਏ ਜਿੰਨੇ ਅਸੀਂ ਕਰਾਂਗੇ। ਬਾਕੀ ਬਾਕੀ ਅਸੀਂ ਬੇਨਤੀ ਕਰਦੇ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਅਕਾਲੀ ਦਲ ਵਾਪਸ ਆ ਗਿਆ, ਡਾਇਨਾਸੌਰ ਵੀ ਵਾਪਸ ਆ ਗਏ। ਜਿਹੜੇ ਜਿਹੜੇ ਜਾਣ ਵਾਲੇ ਆ, ਭੱਜਣ ਵਾਲੇ ਆ, ਇਹਨਾਂ ਨੂੰ ਇੱਥੋਂ ਦਫਾ ਕਰੋ। ਇੱਕ ਵਾਰੀ ਦਾ ਮੌਕਾ ਮੰਗਿਆ ਸੀ, ਆਪਾਂ ਦੇਤਾ ਸੀ, ਪਰ ਇੱਕ ਵਾਰੀ ਚ ਡੱਕਾ ਨਹੀਂ ਸਮਾਰਿਆ ਇਹਨਾਂ ਨੇ।
ਤੇ ਫਿਰ ਝਾੜੂ ਵੀ ਕਹਿੰਦਾ ਸਾਡੇ ਵੀ ਭਮੱਕੜ ਬੈਠੇ ਆ ਕਹਿੰਦਾ।
ਹੁਣ ਝਾੜੂ ਸਾਰਾ ਖਿੱਲਰ ਚੁੱਕਿਆ, ਤੀਲਾ ਤੀਲਾ ਹੋ ਗਿਆ, ਮੁੜ ਕੇ ਝਾੜੂ ਨੇ ਜੋੜਨਾ ਨਹੀਂ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਹੁਣ ਕਾਂਗਰਸ ਨੂੰ ਵੀ ਛੱਡ ਕੇ, ਬਹੁਜਨ ਸਮਾਜ ਪਾਰਟੀ ਨੂੰ ਵੀ ਛੱਡ ਕੇ, ਬੀਜੇਪੀ ਨੂੰ ਵੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਥ ਦਿਓ, ਆਪਣਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਸਕੇ।
ਬਾਈ ਜੀ, ਬਾਈ ਜੀ, ਚੁੱਪ ਕਰ ਜਾ ਦੋ ਮਿੰਟ ਬਾਈ ਬਣ ਕੇ, ਪਲੀਜ਼ ਬਣ ਕੇ ਚੁੱਪ ਕਰ ਜਾ। ਬਾਈ ਜੀ, ਮੈਂ ਇੱਕ ਗੱਲ ਕਹਿਣਾ।
ਚਾਹੁੰਦਾ ਵੀ ਵੀਰ ਬਣ ਕੇ ਸੁਖਬੀਰ ਬਾਦਲ ਖੇਤਰੀ ਪਾਰਟੀ ਸੀ, ਸਾਰੇ ਪੰਜਾਬ ਵਾਸਤੇ ਜੋ ਸੋਚਦੀ ਸੀ ਤੇ ਅੱਜ ਵੀ ਪੰਜਾਬ ਵਾਸਤੇ ਸੋਚੀ ਜਾਂਦੀ ਆ। ਜੇ ਪੰਜਾਬ ਨੂੰ ਬਚਾਉਣਾ ਤੇ ਆਪਾਂ ਨੂੰ ਬਾਦਲ ਪਰਿਵਾਰ ਨੂੰ ਤੇ ਅਕਾਲੀ ਦਲ ਪਾਰਟੀ ਨੂੰ ਖੜਾ ਕਰਨਾ ਹੀ ਪੈਣਾ ਹੈ।
ਝਾੜੂ ਵਾਲੇ ਤਾਂ ਕਹਿੰਦੇ ਜੇ ਮਰਵਾਉਣਾ ਤਾਂ ਖੜਾ ਕਰੋ ਅਕਾਲੀ ਦਲ।
ਬਈ ਮੈਂ ਇੱਕ ਗੱਲ ਕਹਿਣਾ, ਕੱਲੀ ਲਾਈਟ ਇਹਨਾਂ ਨੇ ਵਾਧੂ ਦੇ ਕੇ ਪੰਜਾਬ ਦਾ ਨੁਕਸਾਨ ਕਰਿਆ, ਧਰਤੀ ਤੋਂ ਪਾਣੀ ਮੁਕਾਏ ਇਹਨਾਂ ਨੇ ਆ, ਉਹਦੇ 'ਚ ਮਜ਼ਦੂਰ ਵੀ ਦੁਖੀ ਆ ਤੇ ਆਪਣਾ ਉਹ ਵੀ ਦੁਖੀ ਆ, ਬੱਸਾਂ ਟੁੱਟ ਜਾਂਦੀਆਂ।
ਇਹ ਹਜੂਮ ਇਹ ਹਜੂਮ ਤੁਸੀਂ ਦੇਖ ਸਕਦੇ ਹੋ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਆ ਗਿਆ ਜਨਾਬ, ਆ ਗਿਆ ਮੈਂ, ਖਿੱਚੋ ਨਾ, ਮੈਂ ਆਪ ਆਉਂਗਾ, ਖਿੱਚੋ ਨਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ। ਭੁੱਚੋ ਕਲਾਂ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਆ। ਦੋਨੋਂ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਕਹਿੰਦੇ ਸੀ ਡਾਇਨਾਸੌਰਾਂ ਦੀ ਵਾਪਸੀ ਨਹੀਂ ਹੁੰਦੀ, ਕਹਿੰਦੇ ਵਾਪਸੀ ਡਾਇਨਾਸੌਰਾਂ ਦੀ ਵੀ ਹੋ ਗਈ ਆ ਤੇ ਵਾਪਸੀ ਸ਼੍ਰੋਮਣੀ ਅਕਾਲੀ ਦਲ ਦੀ ਵੀ ਜਿਹੜੀ ਹੈਗੀ ਆ ਉਹ ਹੋ ਗਈ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੇਕਰ ਭੁੱਚੋ ਪੂਲਾ ਜ਼ੋਨ ਦੀ ਗੱਲ ਕਰਾਂ, ਭੁੱਚੋ ਕਲਾਂ ਜ਼ੋਨ ਦੀ ਗੱਲ ਕਰਾਂ ਤਾਂ ਇੱਥੇ ਬਲਾਕ ਸੰਮਤੀ ਦੀਆਂ ਸੱਤ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਦੇ ਵਿੱਚ ਨੇ, ਲੀਡ ਸ਼੍ਰੋਮਣੀ ਅਕਾਲੀ ਦਲ ਦੀ ਆ। ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰਾਂ, ਦੋ ਜ਼ਿਲ੍ਹਾ ਪ੍ਰੀਸ਼ਦ ਨੇ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਦੇ ਵਿੱਚ ਨੇ। ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਆ ਉਹ ਲੀਡ ਕਰਦੀ ਨਜ਼ਰ ਆ ਰਹੀ ਆ। ਭੁੱਚੋ ਜ਼ੋਨ ਦੀ ਗੱਲ ਕਰਾਂ, ਜ਼ਿਲ੍ਹਾ ਪ੍ਰੀਸ਼ਦ ਗੁਰਜਿੰਦਰ ਸਿੰਘ ਸਿੱਧੂ ਜਿਹੜੇ ਨੇ ਭੁੱਚੋ ਖੁਰਦ ਤੋਂ ਮੌਜੂਦਾ ਸਰਪੰਚ ਨੇ, ਉਹਨਾਂ ਦੇ ਵੱਲੋਂ ਆਪਣੇ ਕੰਮਾਂ ਦੇ ਉੱਪਰ ਵੋਟ ਮੰਗੀ ਗਈ ਸੀ। ਉਹ ਕਹਿੰਦੇ ਸੀ ਕਿ ਮੈਂ ਇਹ ਨਹੀਂ ਕਹਿੰਦਾ ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ, ਉਹ ਕਹਿੰਦੇ ਨੇ ਕਿ ਮੈਂ ਕਰਕੇ ਦਿਖਾਇਆ ਆ। ਜੇਕਰ ਤੁਹਾਨੂੰ ਮੇਰੇ ਤੇ ਨਹੀਂ ਯਕੀਨ ਤਾਂ ਮੇਰੇ ਪਿੰਡ ਦੇ ਵਿੱਚ ਜਾ ਕੇ ਦੇਖੋ, ਜਿਹੜੇ ਜਿਹੜੇ ਕੰਮ ਮੈਂ ਆਪਣੇ ਪਿੰਡ ਦੇ ਵਿੱਚ ਕੀਤੇ ਆ, ਮੈਂ ਉਹਨਾਂ ਦੇ ਆਧਾਰ ਤੇ ਵੋਟ ਮੰਗ ਰਿਹਾ। ਹਾਲਾਂਕਿ ਉਮੀਦਵਾਰਾਂ ਨੇ ਹਾਲੇ ਅੰਦਰ ਨੇ, ਉਮੀਦਵਾਰਾਂ ਨੇ ਹਾਲੇ ਆਉਣਾ ਬਾਕੀ ਆ, ਪਰ ਨੇੜੇ ਤੇੜੇ ਤੁਹਾਡੀ ਜਿੱਥੇ ਜਿੱਥੇ ਵੀ ਨਜ਼ਰ ਜਾਊਗੀ ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਦਿਸਣੀ ਆ, ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਤੁਹਾਨੂੰ ਦਿਸਣਗੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੁਹਾਨੂੰ ਦੇਖਣ ਦਿਸਣਗੇ। ਇਹਨਾਂ ਦੇ ਵਿੱਚ ਜਿਹੜੀ ਆ ਉਹ ਖੁਸ਼ੀ ਦੀ, ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਲਹਿਰ ਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।